ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਸਰਬਜੀਤ ਕੌਰ। ਅੱਜ ਦੀ ਕੜੀ 'ਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ। ਸਾਡਾ ਪਹਿਲਾ ਵਿਸ਼ਾ ਹੈ ਵਣ ਮਹੋਤਸਵ, ਜਿਸ ਨੂੰ ਰੁੱਖਾਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਭਾਰਤ ਵਿੱਚ ਜੁਲਾਈ ਦੇ ਪਹਿਲੇ ਹਫ਼ਤੇ ਦੌਰਾਨ ਮਨਾਇਆ ਜਾਂਦਾ ਹੈ। ਹਫ਼ਤਾ ਭਰ ਚੱਲਣ ਵਾਲੇ ਇਸ ਜਸ਼ਨ ਦਾ ਉਦੇਸ਼ ਜੰਗਲਾਂ ਦੀ ਮਹੱਤਤਾ ਬਾਰੇ ਜਾਗਰੂਕਤਾ ਪੈਦਾ ਕਰਨਾ ਅਤੇ ਭਾਰਤ ਦੇ ਹਰੇ ਭਰੇ ਖੇਤਰ ਨੂੰ ਵਧਾਉਣ ਲਈ ਰੁੱਖ ਲਾਉਣ ਨੂੰ ਉਤਸ਼ਾਹਿਤ ਕਰਨਾ ਹੈ। ਵਣ ਮਹੋਤਸਵ ਦੌਰਾਨ punjab ਭਰ ਵਿੱਚ ਵੀ ਵੱਧ ਚੜ੍ਹ ਕੇ ਰੁੱਖ ਲਾਉਣ ਦੀਆਂ ਸਰਗਰਮੀਆਂ ਹੋ ਰਹੀਆਂ ਨੇ। ਆਓ ਸੁਣਦੇ ਹਾਂ ਹੁਸ਼ਿਆਰਪੁਰ ਦੇ ਮਿੰਗਰਵਾਲ ਤੋਂ ਜੰਗਲਾਤ ਰੇਂਜ ਅਫਸਰ ਸੰਜੀਵ ਕੁਮਾਰ ਵੱਲੋਂ ਦੇਸੀ ਬੂਟੇ ਲਾਏ ਜਾਣ ਸੰਬੰਧੀ ਜਾਣਕਾਰੀ।
ਮੈਂਗਰੋਵਾ ਰੇਂਜ ਦੇ ਵੱਖ-ਵੱਖ ਪਿੰਡਾਂ ਵਿੱਚ ਤੀਹ ਹਜ਼ਾਰ ਸੈਪਲਿੰਗਸ ਦੇ ਲਗਭਗ ਲਗਾਈਆਂ ਜਾ ਰਹੀਆਂ ਹਨ, ਜਿਸ ਵਿੱਚ ਮੁੱਖ ਖੈਰ, ਸ਼ੀਸ਼ਮ, ਆਮਲਾ, ਬਹੇੜਾ, ਹਰੜ, ਦੇਸੀ ਅੰਬ, ਦੇਸੀ ਜਾਮਣਾ ਤੋਂ ਇਲਾਵਾ ਤਰਵੇਣੀਆਂ ਪੌਦੇ ਲਗਾਏ ਜਾ ਰਹੇ ਹਨ। ਇਸ ਤੋਂ ਇਲਾਵਾ ਤਿੰਨ ਨਾਨਕ ਬਗੀਚੀਆਂ ਸਕੂਲਾਂ ਦੇ ਕੋਲ ਲਗਾਈਆਂ ਜਾ ਰਹੀਆਂ ਹਨ ਤੇ ਇੱਕ ਪਵਿੱਤਰ ਵਣ ਦੀ ਉਸਾਰੀ ਕੀਤੀ ਜਾ ਰਹੀ ਹੈ। ਸੋ ਆਉਣ ਵਾਲੇ ਸਮੇਂ 'ਚ ਵੱਧ ਚੜ੍ਹ ਕੇ ਆਪ ਪਬਲਿਕ ਨੂੰ ਵੀ ਮੈਂ ਕਹਿ ਰਿਹਾ ਕਿ ਵੱਧ ਚੜ੍ਹ ਕੇ ਪੌਦੇ ਲਗਾਏ ਜਾਣ ਤਾਂ ਜੋ ਵਾਤਾਵਰਨ ਸ਼ੁੱਧ ਰਹਿ ਸਕੇ।
ਮਾਨਸਾ ਡਿਵੀਜ਼ਨ ਦੇ ਬੁਢਲਾਡਾ ਤੋਂ ਜੰਗਲਾਤ ਰੇਂਜ ਅਫਸਰ ਹਰਦਿਆਲ ਸਿੰਘ ਨੇ ਵੀ ਇਸ ਬਾਰੇ ਵਧੇਰੇ ਜਾਣਕਾਰੀ ਦਿੱਤੀ।
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਵਣ ਵਿਭਾਗ Punjab Principal Chief of Conservator Shri Dharminder Sharma ji ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੱਖ-ਵੱਖ ਕਿਸਮਾਂ ਦੇ ਲੱਖਾਂ ਪੌਦੇ punjab ਵਿੱਚ ਲਗਾਏ ਜਾ ਰਹੇ ਹਨ। ਆਓ ਆਪਾਂ ਸਾਰੇ ਇਸ ਮੁਹਿੰਮ ਵਿੱਚ ਯੋਗਦਾਨ ਪਾਈਏ ਅਤੇ punjab ਨੂੰ ਹਰਿਆ ਭਰਿਆ ਇੱਕ ਤੰਦਰੁਸਤ punjab ਬਣਾਈਏ।
ਫਰੀਦਕੋਟ ਦੇ ਜ਼ਿਲ੍ਹਾ ਜੰਗਲਾਤ ਰੇਂਜ ਅਫਸਰ ਚਮਕੌਰ ਸਿੰਘ ਅਤੇ ਗੁਰਦਾਸਪੁਰ ਤੋਂ ਜ਼ਿਲ੍ਹਾ ਜੰਗਲਾਤ ਰੇਂਜ ਅਫਸਰ ਬਖਸ਼ੀਸ਼ ਸਿੰਘ ਨੇ ਵਣ ਮਹੋਤਸਵ ਤਹਿਤ ਚੁੱਕੇ ਜਾ ਰਹੇ ਕਦਮਾਂ ਦੀ ਜਾਣਕਾਰੀ ਸਾਂਝੀ ਕੀਤੀ।
ਵਣ ਵਿਭਾਗ ਵੱਲੋਂ ਫਰੀਦਕੋਟ ਜ਼ਿਲ੍ਹੇ ਵਿੱਚ ਵੱਖ-ਵੱਖ ਵਿਭਾਗਾਂ ਨੂੰ ਤਿੰਨ ਲੱਖ ਪਚਵੰਜਾ ਹਜ਼ਾਰ ਬੂਟੇ ਫ੍ਰੀ ਸਪਲਾਈ ਕੀਤੇ ਜਾ ਰਹੇ ਹਨ। ਇਸ ਤੋਂ ਇਲਾਵਾ ਪੰਚਾਇਤਾਂ, ਕਲੱਬਾਂ, ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੂਟੇ ਦਿੱਤੇ ਜਾ ਰਹੇ ਹਨ। ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਨਰਸਰੀਆਂ ਵਿੱਚ ਮੈਡੀਸਨ ਪਲਾਂਟ ਵੀ ਉਪਲਬਧ ਹਨ, ਉਹਨਾਂ ਨੂੰ ਹਰਬਲ ਗਾਰਡਨਾਂ ਜਾਂ ਬਗੀਚਿਆਂ ਵਿੱਚ ਲਾਇਆ ਜਾਵੇ ਤਾਂ ਜੋ ਕੁਦਰਤੀ ਜੜੀਆਂ ਬੂਟੀਆਂ ਨੂੰ ਵਰਤ ਕੇ ਉਸ ਦਾ ਲਾਭ ਲਿਆ ਜਾ ਸਕੇ। ਰਹਿੰਦ ਖੂੰਹਦ, ਕੂੜਾ ਕਰਕਟ ਨੂੰ ਇਕੱਠਾ ਕਰਕੇ ਉਸ ਦੀ ਖਾਦ ਤਿਆਰ ਕੀਤੀ ਜਾਵੇ ਅਤੇ ਇਸ ਕੁਦਰਤੀ ਖਾਦ ਨੂੰ ਵਰਤੋਂ ਵਿੱਚ ਲਿਆਂਦਾ ਜਾਵੇ, ਜਿਸ ਨਾਲ ਆਲਾ ਦੁਆਲਾ ਅਤੇ ਵਾਤਾਵਰਨ ਸ਼ੁੱਧ ਰਹੇਗਾ।
ਇੱਕ ਜੁਲਾਈ ਤੋਂ ਪੌਦਾ ਰੋਪਣ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਵੱਲੋਂ ਫੋਰੈਸਟ ਸਟ੍ਰਿਪਾਂ ਵਿੱਚ ਵੱਖ-ਵੱਖ ਥਾਵਾਂ 'ਤੇ ਪੌਦਾ ਰੋਪਣ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਨਾਲ ਹੀ ਪੰਚਾਇਤੀ ਲੈਂਡ ਵਿੱਚ ਵੀ, ਜਿਵੇਂ ਕਿ ਨਾਨਕ ਬਗੀਚੀਆਂ, ਹੋਰ ਪੌਦੇ ਵੀ ਲਗਾਏ ਜਾ ਰਹੇ ਹਨ। ਇਸ ਦੇ ਨਾਲ ਨਾਲ ਸਾਡੇ ਵੱਲੋਂ ਫ੍ਰੀ ਸਪਲਾਈ ਜਿੱਦਾਂ ਸਰਕਾਰੀ ਅਦਾਰਿਆਂ ਨੂੰ ਵੀ ਦਿੱਤੀ ਜਾ ਰਹੀ ਹੈ। ਮੈਂ ਇੱਥੇ ਇਹ ਦੱਸਣਾ ਚਾਹੁੰਦਾ ਕਿ ਸਾਡੇ ਵੱਲੋਂ ਤੇ ਪੌਦਾ ਰੋਪਣ ਬਹੁਤ ਵਧੀਆ ਢੰਗ ਨਾਲ ਕੀਤਾ ਜਾ ਰਿਹਾ ਔਰ ਪਬਲਿਕ ਨੂੰ ਵੀ ਇਸ ਸੰਬੰਧ ਵਿੱਚ ਸਮੇਂ-ਸਮੇਂ ਸਿਰ ਅਵੇਅਰ ਕੀਤਾ ਜਾ ਰਿਹਾ ਹੈ ਵੀ ਇਸ ਦੀ ਮਹੱਤਤਾ, ਪਲਾਂਟੇਸ਼ਨ ਦੀ ਮਹੱਤਤਾ ਕੀ ਹੈ।
ਪਠਾਨਕੋਟ ਦੇ ਡਿਵੀਜ਼ਨਲ ਜੰਗਲਾਤ ਅਧਿਕਾਰੀ ਨੇ ਵੀ ਵਣ ਮਹੋਤਸਵ ਤਹਿਤ ਕੀਤੀਆਂ ਜਾ ਰਹੀਆਂ ਸਰਗਰਮੀਆਂ ਬਾਰੇ ਦੱਸਦਿਆਂ ਕਿਹਾ।
ਧਰਮਵੀਰ ਦੇੜੂ, ਡੀਐਫਓ ਪਠਾਨਕੋਟ। ਅਸੀਂ ਪਿਛਲੇ ਸਾਲ ਦੇ ਲਗਭਗ ਬਾਰਾਂ ਲੱਖ ਦੇ ਕਰੀਬ ਬੂਟੇ ਡਿਪਾਰਟਮੈਂਟ ਵੱਲੋਂ ਪਲਾਂਟ ਕੀਤੇ ਗਏ ਸੀ ਤੇ ਵੱਖ-ਵੱਖ ਡਿਪਾਰਟਮੈਂਟਾਂ ਨੂੰ ਸਪਲਾਈ ਕੀਤੇ ਗਏ ਸੀ। ਜੋ ਇਸ ਸਾਲ ਹੀ ਜੋ ਸਾਡੀ ਮੁਹਿੰਮ ਹੈ, ਉਹ ਅਲ- ਪਿਛਲੇ ਸਾਲਾਂ ਤੋਂ ਐਵੇਂ ਅਲੱਗ ਹੈ ਕਿ ਅਸੀਂ ਇਸ ਸਾਲ ਜੋ ਫੋਕਸ ਕੀਤਾ ਹੈ, ਉਹ ਨੇਟਿਵ ਸਪੀਸੀਜ਼ ਤੇ ਫੋਕਸ ਕੀਤਾ ਹੈ, ਜੋ ਪੰਜਾਬੀ ਸਪੀਸੀਜ਼, ਜੋ ਪੰਜਾਬੀ ਸੋਇਲ ਦੇ ਵਿੱਚ ਆਪਣੇ ਟ੍ਰੈਡੀਸ਼ਨਲ ਜੋ ਬੂਟੇ ਰਹੇ ਨੇ, ਜਿਵੇਂ ਕਿ ਸੀਸਮ ਹੋ ਗਿਆ, ਸੀਸਮ ਜੋ ਸਾਡਾ ਸਟੇਟ ਟਰੀ ਹੈ, ਬੇੜਾ ਹੋ ਗਿਆ, ਨਿੰਮ ਹੋ ਗਿਆ, ਪੀਪਲ ਹੈ, ਤੇ ਨਾਲ ਨਾਲ ਜੋ ਖੈਰ ਹੈ, ਆਂਵਲਾ ਹੈ, ਜੋ ਮੈਡੀਸਨਲ ਸਪੀਸੀਜ਼ ਹੈ, ਜਾਮਨ ਹੈ, ਅਰਜਨ ਹੈ, तो ਸਾਡਾ ਫੋਕਸ ਇਨ੍ਹੀਂ ਸਾਰੀ ਨੇਟਿਵ ਸਪੀਸੀਜ਼ ਤੇ ਹੈ। तो ਮੇਰੀ ਸਾਰਿਆਂ ਤੋਂ ਇਹ ਰਿਕੁਐਸਟ ਹੈ ਕਿ ਵੱਧ ਚੜ੍ਹ ਕੇ ਇਸ ਮੁਹਿੰਮ ਦਾ ਪਾਰਟ ਬਣੇ ਔਰ ਵੱਧ ਤੋਂ ਵੱਧ ਬੂਟੇ ਲਾਏਂ।
ਅਨੁਵਰਤ ਵਿਸ਼ਵ ਭਾਰਤੀ ਸੁਸਾਇਟੀ ਦੇ punjab ਰਾਜ ਪ੍ਰਭਾਰੀ ਰਾਜਨ ਜੈਨ ਨੇ ਸੁਸਾਇਟੀ ਵੱਲੋਂ ਰੁੱਖ ਲਾਉਣ ਸੰਬੰਧੀ ਚੁੱਕੇ ਜਾ ਰਹੇ ਕਦਮਾਂ ਤੇ ਚਾਨਣਾ ਪਾਇਆ।
ਉੱਨੀ ਸੌ ਉਣੰਜਾ ਤੋਂ ਸ਼ੁਰੂ ਹੋਏ ਅਨੁਵਰਤ ਅੰਦੋਲਨ, ਜਿਸ ਦੀ ਕਿ ਯੂ ਐਨ ਓ ਤੋਂ ਅਕ੍ਰੈਡਿਟ ਸੰਸਥਾ ਸਾਡੀ ਸੰਸਥਾ, ਜਿਸ ਦੇ ਕਿ ਦੋ ਅੰਤਰਰਾਸ਼ਟਰੀ ਲੈਵਲ ਤੇ ਦੋ ਸੌ ਬੱਤੀ ਤੋਂ ਵੱਧ ਸੰਸਥਾਵਾਂ ਹਨ। ਅਸੀਂ ਵਾਤਾਵਰਨ ਦੇ ਪ੍ਰਤੀ ਬੜੇ ਸਜਗ ਕੰਮ ਕਰ ਰਹੇ ਹਾਂ। ਸਾਡੇ ਨਿਯਮਾਂ ਦੇ ਵਿੱਚ ਗਿਆਰ੍ਹਵਾਂ ਨਿਯਮ ਜਿਹੜਾ ਹੈ, ਵਾਤਾਵਰਨ ਦੀ ਸਮੱਸਿਆਵਾਂ ਦੇ ਪ੍ਰਤੀ ਮੈਂ ਜਾਗਰੂਕ ਰਵਾਂਗਾ। ਸ਼ਾਰਟ ਵੀਡੀਓ ਜਾਰੀ ਕਰਨ ਦਾ ਇੱਕ ਕੰਪੀਟੀਸ਼ਨ ਰੱਖਿਆ ਗਿਆ, ਜਿਸ ਦੇ ਵਿੱਚ ਕਿ ਬੱਚਿਆਂ ਦੇ ਵਿੱਚ ਜੋ ਅੱਜ ਕੱਲ੍ਹ ਰੀਲਸ ਦੇ ਜ਼ਰੀਏ ਆਪਣੇ ਆਪ ਨੂੰ ਸ਼ੋਅ ਕਰਨ ਦੀ ਜੋ ਇੱਕ ਹੋੜ ਹੈ, ਉਸੇ ਦੇ ਜ਼ਰੀਏ ਵਾਤਾਵਰਨ ਦੇ ਪ੍ਰਤੀ ਜਾਗਰੂਕ ਕਰਨਾ, ਜਿਸ ਦਾ ਕਿ ਵੀ ਮੁੱਖ ਵਿਸ਼ਾ ਰਹੇਗਾ ਪੇੜ ਬਚਾਈਏ, ਬਿਜਲੀ ਬਚਾਈਏ ਤੇ ਪਾਣੀ ਬਚਾਈਏ। ਜਿਨ੍ਹਾਂ ਦੇ ਵਿੱਚੋਂ ਫਸਟ ਜੋ ਵਧੀਆ ਵੀਡੀਓ ਚੁਣੀ ਜਾਏਗੀ, ਉਹਦੇ ਵਿੱਚ ਫਸਟ ਪ੍ਰਾਈਜ਼ ਜਿਹੜਾ ਹੈ ਉਹ ਇੱਕੀ ਹਜ਼ਾਰ ਦਾ ਹੈ, ਦੂਸਰਾ ਜਿਹੜਾ ਹੈ ਗਿਆਰਾਂ ਹਜ਼ਾਰ ਦਾ, ਫਿਰ ਪੰਜ ਹਜ਼ਾਰ ਦਾ। ਜਿਹੜੀ ਵੀਡੀਓ ਹੈ ਹਿੰਦੀ ਔਰ ਅੰਗਰੇਜ਼ੀ ਦੇ ਵਿੱਚ ਕੀਤੀ ਜਾਣੀ ਹੈ।
ਇਸੇ ਤਰ੍ਹਾਂ Society for Ecological and Environmental Resources ਸੀਰ ਫਰੀਦਕੋਟ ਦੇ ਪ੍ਰਧਾਨ ਸੰਦੀਪ ਅਰੋੜਾ ਨੇ ਆਪਣੀ ਸੰਸਥਾ ਵੱਲੋਂ ਲਾਏ ਬੂਟੇ ਲਾਉਣ ਬਾਰੇ ਕੀਤੇ ਜਾ ਰਹੇ ਉਪਰਾਲਿਆਂ ਤੇ ਇਨ੍ਹਾਂ ਦੇ ਚੰਗੇ ਪ੍ਰਭਾਵਾਂ ਨੂੰ ਸਾਂਝਾ ਕੀਤਾ ਤੇ ਚੌਗਿਰਦਾ ਪ੍ਰੇਮੀਆਂ ਨੇ ਵੀ ਆਪਣੇ ਵਿਚਾਰ ਦੱਸੇ।
ਸੰਦੀਪ ਅਰੋੜਾ, ਪ੍ਰਧਾਨ, Society for Ecological and Environmental Resources, ਸੀਰ ਫਰੀਦਕੋਟ। ਸੀਰ ਸੰਸਥਾ ਪਿਛਲੇ ਵੀਹ ਸਾਲਾਂ ਤੋਂ ਲਗਾਤਾਰ ਫਰੀਦਕੋਟ ਸ਼ਹਿਰ ਅਤੇ ਇਸ ਦੇ ਆਸੇ-ਪਾਸੇ ਦੇ ਪਿੰਡਾਂ ਵਿੱਚ ਵੱਖ-ਵੱਖ ਕਿਸਮ ਦੇ ਰਵਾਇਤੀ ਅਤੇ ਫਲਦਾਰ ਪੌਦੇ ਲਗਾ ਕੇ ਉਹਨਾਂ ਦਰੱਖਤਾਂ ਦਾ ਲਗਾਤਾਰ ਪਾਲਣ ਪੋਸ਼ਣ ਕਰ ਰਹੀ ਹੈ, ਜਿਸ ਦੇ ਫਲਸਰੂਪ ਫਰੀਦਕੋਟ ਸ਼ਹਿਰ ਵਿੱਚ ਹਰਿਆਵਲ ਦੀ ਬਦਲੀ ਨੁਹਾਰ ਦੋਸਤੋ ਤੁਸੀਂ ਬਖੂਬੀ ਵੇਖ ਸਕਦੇ ਹੋ। ਸੀਰ ਸੰਸਥਾ ਵੱਲੋਂ ਵੱਖ-ਵੱਖ ਕਿਸਮ ਦੇ ਮੈਡੀਸਨਲ ਪਲਾਂਟ ਜਿਵੇਂ ਨਿੰਮ, ਸੁਹਾਂਜਣਾ, ਲਸੂੜਾ, ਕਚਨਾਰ, ਅੰਜੀਰ, ਸੁਖਚੈਨ, ਅਰਜਨ, ਪਿਲਕਣ, ਗੂਲਰ, ਅਮਰੂਦ ਲਗਾਏ ਜਾ ਰਹੇ ਹਨ ਤਾਂ ਜੋ ਅਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਸ਼ੁੱਧ ਵਾਤਾਵਰਨ ਦੇ ਸਕੀਏ।
ਬ੍ਰਿਜਮੋਹਨ ਜੋਸ਼ੀ ਮੋਹਾਲੀ ਤੋਂ, ਹਰਿਆਵਲ punjab ਪਰਿਆਵਰਨ ਸੰਰਕਸ਼ਣ ਦਾ ਕੰਮ ਕਰਦੇ ਹਾਂ ਅਸੀਂ। ਤੇ ਸਾਡੀ ਸੰਸਥਾ ਵੱਲੋਂ ਵੀ ਹਰ ਸਾਲ ਵਣ ਮਹੋਤਸਵ ਕਹਿ ਲਓ, ਏਕ ਪੇੜ ਮਾਂ ਕੇ ਨਾਮ ਕਹਿ ਲਓ, ਏਕ ਪੇੜ ਦੇਸ਼ ਕੇ ਨਾਮ ਕਹਿ ਲਓ, ਜਾਣੀ ਕਿਸੇ ਨਾ ਕਿਸੇ ਤਰ੍ਹਾਂ ਸਮਾਜ ਨੂੰ ਅਵੇਅਰ ਕਰਨਾ ਔਰ ਸਮਾਜ ਨੂੰ ਇਸ ਨਾਲ ਜੋੜਨਾ। ਇੱਥੇ ਦੀ ਭੂਗੋਲਿਕ ਸਥਿਤੀ ਦੇ ਪੌਦੇ ਹੈ, ਜਿਵੇਂ ਟਾਹਲੀ ਹੋਈ, ਇਹ ਆਪਣੀ ਨਿੰਮ ਹੋਈ, ਅਰਜਨ ਹੋਇਆ, ਬਹੇੜਾ ਹੋਇਆ ਜਾਂ ਸਾਡਾ ਸਰੀਂਹ ਹੋਈ, ਇਹ ਜਿਹੜੇ ਪੌਦੇ ਆ ਇਹਨਾਂ ਨੂੰ ਅਸੀਂ ਜਾਣੀ ਮਹੱਤਵ ਦਿੰਦੇ ਆ, ਕਿਉਂਕਿ ਇਹ ਜਿਹੜੇ ਪੌਦੇ ਆ ਇਹ ਜਿੱਥੇ ਛਾਂ ਦਿੰਦੇ ਤੇ ਉੱਥੇ ਪੰਛੀਆਂ ਨੂੰ ਵੀ ਛਾਇਆ ਦਿੰਦੇ ਆ। ਕਿਉਂਕਿ ਅਸੀਂ ਟਰਾਈ ਸਿਟੀ ਦੇ ਵਿੱਚ ਕੰਮ ਕਰਦੇ ਹਾਂ ਤੇ ਸਾਡੇ ਕੋਲ ਪੌਦੇ ਲਗਾਉਣ ਦੀ ਘੱਟ ਜਗ੍ਹਾ ਹੁੰਦੀ, ਪਰ ਫਿਰ ਵੀ ਅਸੀਂ ਜਿਹੜਾ ਲੋਕਾਂ ਨੂੰ ਅਵੇਅਰ ਇਹੀ ਕਰਦੇ ਹਾਂ ਤੇ ਲੋਕਾਂ ਨੂੰ ਇਹੀ ਬੂਟੇ ਪ੍ਰੈਫਰ ਕਰਦੇ ਹਾਂ।
ਗੁਲਜ਼ਾਰ ਸਿੰਘ ਪਟਿਆਲਾ ਤੋਂ ਵਾਤਾਵਰਨ ਪ੍ਰੇਮੀ ਹਾਂ। ਇੱਥੇ ਅਸੀਂ ਪਟਿਆਲਾ ਦੇ ਵਾਤਾਵਰਨ ਪਾਰਕ ਦੇ ਵਿੱਚ ਪਿਛਲੇ ਡੇਢ ਦੋ ਸਾਲ ਤੋਂ ਵੱਧ ਤੋਂ ਵੱਧ ਬੂਟੇ ਲਾ ਰਹੇ ਹਾਂ ਜੀ। ਇਸੇ ਸਾਡੀ ਕੋਸ਼ਿਸ਼ ਇਹ ਹੁੰਦੀ ਆ ਕਿ ਜਿਹੜੇ punjab ਦੇ ਅਸਲੀ ਬੂਟੇ ਨੇ, ਅਸਲੀ ਜਿਵੇਂ ਨਿੰਮ ਹੋ ਗਿਆ, ਕਿੱਕਰ, ਟਾਹਲੀ, ਅੰਬ, ਜਾਮਣ, ਇਹ ਜਿਹੜੇ ਬੂਟੇ ਨੇ ਵੱਧ ਤੋਂ ਵੱਧ ਲਾਏ ਜਾਣ ਕਿ ਇਹੀ ਸਾਡੀ ਵਿਰਾਸਤ ਹੈ। ਸਾਡੇ ਪੰਜਾਬ ਦੇ ਜੇਕਰ ਰੁੱਖਾਂ ਦੇ ਵਿੱਚ ਗੱਲ ਕਰੀਏ ਤਾਂ ਸ਼ੁਰੂ ਤੋਂ ਇਹ ਰੁੱਖ ਰਹੇ ਨੇ। ਇਹ ਇਸ ਕਰਕੇ ਸਾਨੂੰ ਵੱਧ ਤੋਂ ਵੱਧ ਬੂਟੇ, ਇਹ ਦੇਸੀ ਬੂਟੇ ਨੇ ਜਿਹੜੇ, ਉਹ ਲਾਉਣੇ ਚਾਹੀਦੇ ਨੇ ਜੀ। ਅਸੀਂ ਲਾ ਰਹੇ ਹਾਂ। ਤੋ ਇੱਕ ਵਾਰ ਸਾਰਿਆਂ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਤੁਹਾਨੂੰ ਬੂਟੇ ਇਸ ਵਣ ਮਹਾਉਤਸਵ ਦੇ ਦੌਰਾਨ ਇਸ ਹਫ਼ਤੇ ਦੇ ਵਿੱਚ ਲਾਉਣੇ ਚਾਹੀਦੇ ਨੇ।
ਅੰਕੁਸ਼ ਪਟੇਲਾ ਫਾਜ਼ਿਲਕਾ ਤੋਂ ਸੇਵਾਦਾਰ ਗ੍ਰੀਨ ਗਾਂਧੀਨਗਰ ਟੀਮ। ਆਪਾਂ ਸਭ ਦੇਖ ਰਹੇ ਹਾਂ ਕਿ ਤਾਪਮਾਨ ਹਰ ਸਾਲ ਪਿਛਲੇ ਸਾਲ ਨਾਲੋਂ ਜ਼ਿਆਦਾ ਵੱਧ ਰਿਹਾ ਹੈ, ਗਰਮੀ ਹੋਰ ਜ਼ਿਆਦਾ ਵੱਧ ਰਹੀ ਹੈ, ਗਲੇਸ਼ੀਅਰ ਪਿਘਲ ਰਿਹਾ ਹੈ, ਧਰਤੀ ਦਿਨ ਬ ਦਿਨ ਬਹੁਤ ਹੀ ਗਰਮ ਹੋ ਰਹੀ ਹੈ। ਤੋ ਸਾਥੀਓ, ਜ਼ਰੂਰਤ ਹੈ ਆਪਾਂ ਸਾਰਿਆਂ ਨੂੰ ਅੱਗੇ ਆਉਣ ਦੀ, ਸਾਥ ਦੇਣ ਦੀ। ਅਗਰ ਆਪਾਂ ਸਾਰੇ ਮਿਲ ਕੇ ਇੱਕ ਬੂਟਾ ਆਪਣੇ ਪ੍ਰਦੇਸ਼ ਦੇ ਲਈ, ਆਪਣੇ ਸ਼ਹਿਰ ਦੇ ਲਈ ਅੱਜ ਹੀ ਲਗਾਣਾ, ਇਸ ਸਾਲ ਤੋਂ ਹੀ ਲਗਾਣਾ ਸ਼ੁਰੂ ਕਰੀਏ, ਆਪਾਂ ਇਸ ਵੱਧ ਰਹੀ ਗਰਮੀ ਦੇ ਕੁਝ ਠੱਲ ਪਾ ਸਕੀਏ।
ਸਾਡਾ ਦੂਜਾ ਵਿਸ਼ਾ ਹੈ ਸਵੱਛ ਸਰਵੇਖਣ ਗ੍ਰਾਮੀਣ। ਸਵੱਛ ਸਰਵੇਖਣ ਇੱਕ ਸਾਲਾਨਾ ਸਰਵੇਖਣ ਹੈ ਜੋ ਰਿਹਾਇਸ਼ ਅਤੇ ਸ਼ਹਿਰੀ ਮਾਮਲਿਆਂ ਦੇ ਮੰਤਰਾਲੇ ਵੱਲੋਂ ਸ਼ਹਿਰਾਂ ਦਾ ਉਹਨਾਂ ਦੀ ਸਫਾਈ ਅਤੇ ਸਵੱਛਤਾ ਦੇ ਆਧਾਰ ਤੇ ਮੁਲਾਂਕਣ ਕਰਨ ਅਤੇ ਉਹਨਾਂ ਨੂੰ ਦਰਜਾ ਦੇਣ ਲਈ ਕੀਤਾ ਜਾਂਦਾ ਹੈ। ਦਿਹਾਤੀ ਇਲਾਕਿਆਂ ਵਿੱਚ ਕੀਤੇ ਜਾਣ ਵਾਲੇ ਸਵੱਛ ਸਰਵੇਖਣ ਗ੍ਰਾਮੀਣ ਦੋ ਹਜ਼ਾਰ ਪੱਚੀ ਦਾ ਉਦੇਸ਼ ਪੇਂਡੂ ਸਵੱਛਤਾ ਦੀ ਜ਼ਮੀਨੀ ਸਥਿਤੀ ਦਾ ਮੁਲਾਂਕਣ ਕਰਨਾ ਹੈ, ਜਿਸ ਵਿੱਚ ਸਵੱਛ ਭਾਰਤ ਮਿਸ਼ਨ ਗ੍ਰਾਮੀਣ ਤਹਿਤ ਪ੍ਰਾਪਤ ਕੀਤੇ ਖੁੱਲ੍ਹੇ ਵਿੱਚ ਸ਼ੌਚ ਮੁਕਤ ਪਲੱਸ ਮਾਡਲ ਦੇ ਨਤੀਜਿਆਂ ਨੂੰ ਕਾਇਮ ਰੱਖਣ ਤੇ ਵਿਸ਼ੇਸ਼ ਧਿਆਨ ਦਿੱਤਾ ਗਿਆ ਹੈ। ਮੋਹਾਲੀ ਨਗਰ ਨਿਗਮ ਦੇ ਸਵੱਛ ਭਾਰਤ ਮਿਸ਼ਨ ਦੇ ਕੋਆਰਡੀਨੇਟਰ ਵੰਦਨਾ ਮੁਖੀਜਾ ਨੇ ਇਸ ਸੰਬੰਧ ਵਿੱਚ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਵਧੇਰੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ।
ਮੇਰਾ ਨਾਮ ਵੰਦਨਾ ਸੁਖੀਜਾ ਹੈ ਜੀ, ਮੈਂ ਮੋਹਾਲੀ ਤੋਂ ਗੱਲ ਕਰ ਰਹੀ ਹੈਗੀ ਹਾਂ। ਸਰਕਾਰ ਦਾ ਜਿਹੜਾ ਸਵੱਛ ਸਰਵੇਖਣ ਦਾ ਉਪਰਾਲਾ ਹੈ, ਬਹੁਤ ਹੀ ਵਧੀਆ ਹੈ, ਜਿਹਦੇ ਨਾਲ ਸਾਡੇ ਸ਼ਹਿਰਾਂ ਪਿੰਡਾਂ ਦੀ ਸਾਰਿਆਂ ਦੀ ਨੁਹਾਰ ਬਹੁਤ ਚੇਂਜ ਹੋ ਗਈ ਹੈ। ਹੁਣ ਜਿਹੜਾ ਆਪਣਾ ਗ੍ਰਾਮੀਣ ਦਾ ਚੱਲਦਾ ਪਿਆ ਸਵੱਛ ਸਰਵੇਖਣ, ਉਹਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਹੈ ਕਿ ਤੁਸੀਂ ਬਾਹਰ ਖੁੱਲੇ ਵਿੱਚ ਸ਼ੌਚ ਵਾਸਤੇ ਨਾ ਜਾਓ। ਸਰਕਾਰ ਟਾਇਲਟਸ ਬਣਾ ਕੇ ਦੇ ਰਹੀ ਹੈਗੀ ਹੈ, ਬਹੁਤ ਫੈਸਿਲਿਟੀਆਂ ਦੇ ਰਹੀ ਹੈਗੀ ਹੈ ਔਰ ਪਿੰਡਾਂ ਦੇ ਵਿੱਚ ਵੀ ਹੁਣ ਕੰਪੋਸਟ ਪਿਟ ਬਣਾਈ ਜਾ ਰਹੀ ਹੈਗੀ ਹੈ, ਜਿਹਦੇ ਵਿੱਚ ਆਪਾਂ ਆਪਣੇ ਘਰ ਦੇ ਗਿੱਲੇ ਕੂੜੇ ਤੋਂ ਖਾਦ ਬਣਾ ਸਕਦੇ ਹੈਗੇ ਆ। ਉਹਨੂੰ ਆਪਾਂ ਕੂੜੇ ਵਿੱਚ ਸੁੱਟਣ ਦੀ ਬਜਾਏ ਉਹਦੀ ਖਾਦ ਬਣਾਈਏ ਤੇ ਜਿਹੜਾ ਸੁੱਕਾ ਕੂੜਾ ਵਾ, ਸੁੱਕੇ ਕੂੜੇ ਦੇ ਵਿੱਚ ਜਿਹੜਾ ਤੇ ਰੀਸਾਈਕਲ ਹੋ ਜਾਂਦਾ ਵਾ, ਵਿਕ ਜਾਂਦਾ ਹੈਗਾ ਵਾ। ਇਸ ਤਰ੍ਹਾਂ ਦੇ ਉਪਰਾਲੇ, ਛੋਟੇ ਛੋਟੇ ਉਪਰਾਲੇ ਕਰਕੇ ਅਸੀਂ ਆਪਣੇ ਵਾਤਾਵਰਨ ਨੂੰ ਬਹੁਤ ਸਾਫ਼ ਤੇ ਸਵੱਛ ਬਣਾ ਸਕਦੇ।
ਨਗਰ ਕੌਂਸਲ ਫਰੀਦਕੋਟ ਤੋਂ ਜਸਵੀਰ ਕੌਰ ਨੇ ਸਵੱਛ ਸਰਵੇਖਣ ਗ੍ਰਾਮੀਣ ਨੂੰ ਸਫਲਤਾ ਨਾਲ ਪੂਰਾ ਕਰਨ 'ਚ ਆਮ ਲੋਕਾਂ ਦਾ ਸਹਿਯੋਗ ਮੰਗਿਆ।
ਸ਼ਹਿਰਾਂ ਅਤੇ ਪਿੰਡਾਂ ਵਿੱਚ ਇੱਕ ਸਪੈਸ਼ਲ ਸਫਾਈ ਅਭਿਆਨ ਹੁੰਦਾ। ਇਸ ਸਰਵੇਖਣ ਦੇ ਵਿੱਚ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਗਲੀਆਂ, ਨਾਲੀਆਂ, ਸਫਾਈ, ਸ਼ੌਚਾਲਿਆ ਜਿਸ ਤਰ੍ਹਾਂ ਬਣੇ ਹੋਏ ਨੇ, ਉਹਨਾਂ ਦੀ ਸਾਫ਼ ਸਫਾਈ, ਜੋ ਪਬਲਿਕ ਟਾਇਲਟ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਬਣੇ ਨੇ, ਉਹਨਾਂ ਦੀ ਸਾਫ਼ ਸਫਾਈ ਤੇ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਹੈ, ਜਿਹੜੇ ਕਿ ਲੋਕਾਂ ਦੀ ਸਹੂਲਤ ਲਈ ਹੀ ਬਣਾਏ ਗਏ ਨੇ। ਮੈਂ ਅਪੀਲ ਕਰਾਂਗੀ ਪੂਰੇ ਦੇਸ਼ ਵਾਸੀਆਂ।
ਵਾਸੀਆਂ ਨੂੰ ਕਿ ਇਸ ਸਵੱਛਤਾ ਸਰਵੇਖਣ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ।
ਇਸ ਦੇ ਨਾਲ ਹੀ samachardarshan ਦਾ ਇਹ ਅੰਕ ਖਤਮ ਹੁੰਦਾ ਹੈ। ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ, ਮੋਹਾਲੀ ਤੋਂ ਮਨੋਜ ਗਿਰਧਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਾਜ਼ਿਲਕਾ ਤੋਂ ਜਲੇਸ਼ ਠਠਈ, ਪਠਾਨਕੋਟ ਤੋਂ ਰਜਨੀਸ਼, ਪਟਿਆਲਾ ਤੋਂ ਰਾਓ ਵਰਿੰਦਰ, ਹੁਸ਼ਿਆਰਪੁਰ ਤੋਂ ਸੰਜੀਵ ਕੁਮਾਰ ਬਖਸ਼ੀ ਅਤੇ ਮਾਨਸਾ ਤੋਂ ਜੋਗਿੰਦਰ ਮਾਨ। ਇਸ ਦੇ ਨਾਲ ਹੀ samachardarshan ਦਾ ਇਹ ਅੰਕ ਖਤਮ ਹੁੰਦਾ ਹੈ। ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।